ਪੰਬਰ ਖਾਲਸਾ ਦੇ ਇੰਟਰਨੈਸ਼ਨਲ ਅਤਵਾਦੀ ਪਰਮਿੰਦਰ ਸਿੰਘ ਉਰਫ ਪਿੰਦੀ ਨੂੰ ਬਟਾਲਾ ਪੁਲਿਸ ਨੇ ਦੁਬਈ ਵਿੱਚ ਜਾ ਕੇ ਉਥੇ ਦੇ ਪ੍ਰਸ਼ਾਸਨ ਨਾਲ ਮਿਲ ਕੇ ਕਾਬੂ ਕੀਤਾ ਤੇ ਵਾਪਸ ਭਾਰਤ ਲਿਆਂਦਾ ਗਿਆ ਪੱਤਰਕਾਰ ਕੁਜੀ ਸਿੰਘ ਉੱਪਰ ਦੀ ਖਾਸ ਰਿਪੋਰਟ ਪੰਬਰ ਖਾਲਸਾ ਦੇ ਇੰਟਰਨੈਸ਼ਨਲ ਅਤਵਾਦੀ ਪਰਮਿੰਦਰ ਸਿੰਘ ਉਰਫ ਪਿੰਦੀ ਨੂੰ ਬਟਾਲਾ ਪੁਲਿਸ ਨੇ ਦੁਬਈ ਵਿੱਚ ਜਾ ਕੇ ਕਾਬੂ ਕੀਤਾ ਤੇ ਗ੍ਰਿਫਤਰ ਕਰਕੇ ਭਾਰਤ ਲਿਆਂਦਾ ਗਿਆ ਜਿੱਥੇ ਬਟਾਲਾ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਪਰਮਿੰਦਰ ਸਿੰਘ ਉਰਫ ਪਿੰਦੀ ਪਹਿਲਾਂ ਪੰਜਾਬ ਪੁਲਿਸ ਵਿੱਚ ਭਰਤੀ ਸੀ ਤੇ ਡੂਬੀ ਦੇ ਤਰ੍ਹਾਂ ਨਹੀਂ ਇਹ ਬੀਪੀਆਈ ਨਾਲ ਕੰਮ ਕਰਦਾ ਸੀ ਤੇ ਹੌਲੀ-ਹੌਲੀ ਇਹ ਇੱਕ ਵੱਡੇ ਸਰਗਣੀ ਬਬਰ ਖਾਲਸਾ ਦਾ ਮੈਂਬਰ ਬਣ ਗਿਆ ਤੇ ਪੰਜਾਬ ਵਿੱਚ ਇਸ ਉੱਪਰ ਵੱਖ-ਵੱਖ ਥਾਣਿਆਂ ਵਿੱਚ ਮੁਕਦਮੇ ਦਰਜ ਸਨ ਤੇ ਇਹ ਪੰਜਾਬ ਪੁਲਿਸ ਨੂੰ ਵੱਖ-ਵੱਖ ਕਤਲ ਕੇਸਾਂ ਵਿੱਚ ਲੜਿੰਦਾ ਸੀ ਅੱਗੇ ਉਹਨਾਂ ਕਿਹਾ ਕਿ ਹੁਣ ਪਰਮਿੰਦਰ ਸਿੰਘ ਪਿੰਦੀ ਦਾ ਅਰੋਧ ਨੂੰ ਸਟਾਰਟ ਕਰਦੇ ਕਿ ਕਿ ਜਾਵੇਗੀ ਤੇ ਇਸ ਨੂੰ ਹੋਰ ਵੀ ਬਾਇਓ ਡੀਜੀਪੀ ਪੰਜਾਬ ਤੇ ਡੀਆਈਡੀ ਬਾਰਡਰ ਯੂਨਿਟ ਦੇ ਦੁਆਰਾ ਜਾਣਕਾਰੀ ਲੈਣ ਦੀ ਪੰਜਾਬ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਕਰ ਲਈ ਜਦੋਂ ਇੱਕ ਡੀਕੇਆਈ ਟੈਰਰਿਸਟ ਪਰਮਿੰਦਰ ਸਿੰਘ ਪਿੰਦੀ ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਫਾਈਡ ਟੈਰਰਿਸਟ ਪਰਮਿੰਦਰ ਸਿੰਘ ਗੰਦਾ ਤੇ ਐਫਪੀ ਪਰਚਿਆਂ ਦੇ ਨਾਲ ਹੈ ਉਹਨੂੰ ਪੰਜਾਬ ਪੁਲਿਸ ਯੂਏਈ ਯੂਨਾਈਟਿਡ ਅਰਬ ਏਮਿਰੇਟਸ ਤੋਂ ਐਕਸਟਰੈਡਟ ਕਰਕੇ ਲਿਆਈ ਹੈ ਇਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਖਿੰਦੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਤਾਇਨਾਤ ਸੀਗਾ ਬਟ ਇਨੇ ਜੁਰਮ ਦਾ ਰਸਤਾ ਇਕਤਿਆਰ ਕਰ ਲਿਆ ਐਂਡ ਓਵਰ ਪੀਰੀਅਡ ਆਫ ਟਾਈਮ ਕਾਫੀ ਜੁਰਮਾਂ ਦੇ ਵਿੱਚ ਕਦੀ ਸ਼ਮੂਲੀਅਤ ਆ ਗਈ ਪਰ ਇਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ ਹੀ ਰਿਸਟੇਸ ਟੂ ਯੂਏਈ ਤਾਂ ਉੱਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ ਤੇ ਇਹ ਦੇਖੋ ਜਿਹੜੇ ਨੋਟੇਬਲ ਜਿਹੜੇ ਕੇਸਿਸ ਹੈ ਇਹਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਕਿਆਂ ਤੇ ਉੱਤੇ ਪੈਟਰੋਲ ਬੰਬ ਸਿੱਤੇ ਗਏ ਸੀ ਜੀ ਤਾਂ ਉਹਦੇ ਸਾਡੇ ਮੁਕਦਮੇ ਤਰਜ ਹੈ ਹੀ ਵਾਸ ਦਾ ਮੇਨ ਮਾਸਟਰ ਮਾਈਂਡ ਫਾਰ ਡੂਇੰਗ ਦੈਟ ਜਿਹੜੇ ਪੈਟਰੋਲ ਬੰਬ ਸਿੱਤੇ ਜਾਂਦੇ ਸੀਗੇ ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ ਉਹਨਾਂ ਨੂੰ ਮਾਰਨ ਦੀ ਇੱਕ ਕਾਂਸਪੀਰੇਸੀ ਰਚੀ ਗਈ ਸੀ ਤਾਂ ਉਹਦੇ ਵਿੱਚ ਜਿਹੜੇ ਮੇਨ ਕਾਂਸਪੀਰੇਟਰਸ ਹੈ ਇਸ ਬੰਦੇ ਦੀ ਸ਼ਮੂਲੀਅਤ ਉਦੇਚ ਸੀਗੀ ਇਸ ਕੋਲ ਆਪ ਵੀ ਕਾਫੀ سارے ਮੁਕਦਮੇ ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕਦਮੇ ਵੀ ਇਹਦੇ ਤੇ ਦਰਜ ਸੀਗੇ ਯੂਏ ਦੇ ਵਿੱਚ ਰੱਖ ਕੇ ਇਹ ਉਸੇ ਕਾਫੀ سارے ਜਿਹੜੇ ਐਕਸਟਰੋਸ਼ਨ ਰੈਕਟਸ ਚਲਾ ਰਿਹਾ ਸੀਗਾ ਤਾਂ ਖਾਸ ਤੌਰ ਤੇ ਗੁਰਦਾਸਪੁਰ ਪਟਿਆਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ ዱ ਇਸਮਨ ਹੈ ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ ਤਾਂ ਇਹਦਾ ਜਿਹੜਾ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਵਿੱਚ ਪਟਿਆਲਾ ਪੁਲਿਸ ਨੇ ਫਿਊ ਮੰਥਸ ਬੈਕ ਸੀ ਇਸ ਪ੍ਰਕੀਅਰਟ ਸਟਾਰਟ ਕੀਤੀ ਸੋ ਅਸੀਂ ਇੱਕ ਰੈਡ ਨੋਟਿਸ ਦਾ ਪ੍ਰੋਪੋਜ਼ਲ ਹੈਡਕੁਆਟਰ ਨੂੰ ਪੇਜਰ which was sent by Punjab Police headquarters to CBI in New Delhi ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰੋਪੋਜ਼ਲ ਹੈ ਇੰਟਰਪੋਲ ਨੂੰ ਪੇਜਰ ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ ਤਾਂ ਇਵੈਂਚੁਅਲੀ ਆਈ ਥਿੰਕ ਇਨ ਦਾ ਮੰਥ ਆਫ ਅਪ੍ਰੈਲ অর ਮਈ ਰੈਡ ਨੋਟਿਸ ਵਾਸ ਇਸ਼ੂਡ ਅਗੇਨ ਅਗੇਨਸ ਪਰਮਿੰਦਰ ਸਿੰਘ ਪਿੰਡੀ ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਦਾ ਯੂਏ ਅਥਾਰਟिटीज ਜਿਹੜਾ ਲਾ ਐਨਫੋਰਸਮੈਂਟ ਉਸ ਤੋਂ ਦਾ ਹੈਗਾ ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ ਤਾਂ ਇਵੈਨਚੁਅਲੀ ਹੀ ਵਾਸ ਅਰੇਸਟਡ ਇਨ ਯੂਏ ਅਬੂ ਧABI ਤਾਂ ਉਸ ਤੋਂ ਬਾਅਦ ਸਾਨੂੰ ਅਬੂ ਧABI ਐਨਸੀਬੀ ਅਬੂ ਧABI ਤੋਂ ਕੋਰਸਪੋਂਡੈਂਸ ਆਈ ਸੀ ਥਰੂ ਰਿਲੇਵੈਂਟ ਚੈਨਲਸ ਕਿ ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟਰੈਡੀਟਡ ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਫਾਰਮੈਲिटीज ਕਰਕੇ 24 ਤਰੀਕ ਨੂੰ ਸਾਡੀ ਇੱਕ ਟੀਮ ਵਿਚ ਵਾਸ ਲੈਡ ਬਾਈ ਐਸਪੀਡੀ ਮਿਸਟਰ ਗੁਰਪ੍ਰਤਾਪ ਸੋਹਤਾ ਤਾਂ ਇਹਨਾਂ ਦੇ ਨਾਲ ਸਾਡੇ ਸੀਆਈਏ ਇਨਚਾਰਜ ਮਿਸਟਰ ਸੁਭਰਾਜ ਐਂਡ ਦੋ ਹੋਰ ਟੀਮ ਮੈਂਬਰਸ ਇਹ ਉਸੇ ਚਲੇ ਗਏ ਇਨ ਯੂਏਈ ਤਾਂ ਇਹਦੇ ਵਿੱਚ ਵੀ ਟੂਕ ਕਲੀਅਰੈਂਸ ਫਰਮ ਦ ਪੰਜਾਬ ਗਵਰਨਮੈਂਟ ਐਂਡ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ ਤਾਂ ਉਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ ਮੀਟਿੰਗਸ ਕਰਕੇ ਵਿਦ ਦ ਇੰਡੀਅਨ ਐਂਬੈਸੀ ਐਂਡ ਜਿਹੜਾ ਐਨਸੀਬੀ ਉਹ ਬੁਦਾ ਵੀ ਹੈ ਤਾਂ ਉਹਨਾਂ ਦੇ ਨਾਲ ਤਾਲਵੀਰ ਕਰਕੇ ਤਾਂ ਕਲ ਸਵੇਰੇ ਫਿਰ ਜਿਹੜੀ ਲਾ ਅਥਾਰਟिटीज ਐਨਫੋਰਸਮੈਂਟ ਅਥਾਰਟिटीज ਹੈ ਯੂਏਈ ਉਹਨਾਂ ਨੇ 에어ਪੋਰਟ ਤੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ ਐਂਡ ਇਵੈਂਚੁਅਲੀ ਹੀ ਵਾਸ ਬਰਾਟ ਬੈਕ ਟੂ ਇੰਡੀਆ ਟੂ ਫੇਸ ਦ ਲਾ ਯਾ ਜਿਹੜਾ ਇਹਨੇ ਜੁਰਮ ਕੀਤਾ ਸੀਗਾ ਤਾਂ ਇੱਥੇ ਮੈਂ ਇਹ ਦੱਸਣਾ ਚਾਹੁੰਨਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਦੇ ਵਿਦ ਹੈਲਪ ਆਫ ਸੈਂਟਰਲ ਏਜੰਸੀਜ਼ ਕਰ ਲਿਆ ਤਾਂ ਇਹਦੇ ਵਿੱਚ ਕਬੀ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ ਜੇ ਇੱਥੇ ਕੋਈ ਵੀ ਵਾਰਦਾਤ ਕਰਾਂਦਾ ਹੈ ਤਾਂ ਵੀਲ ਗੋ ਆਫਟਰ ਦ ਪਰਸਨ ਵੀਲ ਬ੍ਰਿੰਗ ਹਿਮ ਬੈਕ ਐਂਡ ਹੀ ਵਿਲ ਹੈਵ ਟੂ ਫੇਸ ਦ ਲਾ ਤਾਂ ਇਹਦੇ 'ਚ ਇੰਪੋਰਟੈਂਟਲੀ ਮੈਂ ਆਈ ਵਾਂਟ ਟੂ ਐਕਸਪ੍ਰੈਸ ਗ੍ਰੈਟੀਟਿਊਡ ਟੂ ਸੀਨੀਅਰਸ ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਦਾ ਇਹਦੇ 'ਚ ਬੋਦੀ ਡੀਜੀਪੀ ਪੰਜਾਬ ਏਡੀਜੀਪੀ ਸੀਆਈ ਐਂਡ ਏਡੀਜੀਪੀ ਏਜੀਟੀਐਫ ਇਨਕਲੂਡਿੰਗ ਬੀਆਰਜੀ ਬਾਰਡਰ ਐਂਜੈਂਸੀ ਐਂਡ ਆਲਸੋ ਜਿਹੜੀ ਸੈਂਟਰਲ ਏਜੰਸੀ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਲਮੇਲ ਕਰਤਾ ਮਿਨਿਸਟਰੀ ਆਫ ਐਕਸਟਰਨਰ ਅਫੇਅਰਸ ਐਂਡ ਦ ਗਵਰਨਮੈਂਟ ਆਫ ਯੂਏ ਉਹਨਾਂ ਨੇ ਬਰਫੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ ਕੋਆਪਰੇਸ਼ਨ ਕੀਤਾ ਤਾਂ ਕਰਕੇ ਇਹ ਜਿਹੜਾ ਇੱਕ ਕੋਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਇਹ ਕਾਮਯਾਬ ਹੋ ਗਿਆ ਸਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਕੇ ਇਹਨਾਂ ਨਾਲ ਸੰਪਰਕ ਕਿਦਾਂ ਆ ਗਿਆ ਸਰ ਐਕਸਟਰਨਰ ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ ਤਾਂ ਇਹਨਾਂ ਦੀ ਜਿਹੜੀ ਇੱਕ ਵਧੀਆ ਇਹ ਲਾਈਫ ਹੋ ਸਕਦੀ ਸੀਗੀ ਕਨਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਅਤੰਗਵਾਦੀ ਹੈਗੇ ਨੇ ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਇਹਨੂੰ ਇੱਕ ਖਰਚਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲਿਆ ਨਾ ਫਿਰ ਇਹ ਬਾਹਰ ਪਛ ਗਏ ਉਹ ਸੀਰ ਵਾਈਫ ਵੀ ਪੰਜਾਬ ਪੁਲਿਸ ਚ ਹਾਂਜੀ ਤਾਂ ਸ਼ੀ ਇਜ਼ ਪੋਸਟਡ ਇਨ ਪੰਜਾਬ ਪੁਲਿਸ ਕੀ ਸਚਨ ਨੂੰ ਅਰੈਸਟ ਕਰਦੇ ਆ ਕੀ ਲੱਗਦਾ ਉਹ ਟਿਊਨੀਟ ਮੋਟੇ ਕਲਾਸ ਹੋ ਸਕਦਾ ਜਾਂ ਜਿਹੜੇ ਆਕਾ ਨੇ ਨੇ ਉਹਨਾਂ ਦੇ ਖੁਲਾਸ ਹੋਈ ਹੈ ਸਟ੍ਰੈਟਜੀਕ ਪੁਆਇੰਟ ਦੇ ਤਰ੍ਹਾਂ ਕੀਤੇ ਆ ਉਮੀਦ ਬਣਦੀ ਹੈ ਕਿ ਉਹ ਵੀ ਜਾਂਦੇ ਜਾਣ ਬਿਲਕੁਲ ਸੀ ਆਲਰੇਡੀਸ ਪ੍ਰੋਸੈਸ ਫਾਰ ਮਲਟੀਪਲ ਕ੍ਰਾਈਮਨਲ ਇਸ ਆਨ ਗੋਇੰਗ ਇਟ ਇਜ਼ ਇਨ ਦਾ ਪਾਈਪਲਾਈਨ ਤਾਂ ਬਾਕੀ ਇਹਦੇ ਕੋਲ ਵੀ ਖੁਲਾਸੇ ਕਾਫੀ ਸਾਰੇ ਹੋਣਗੇ ਅਸੀਂ ਜਸ ਨੂੰ ਲੈ ਕੇ ਆਏ ਬੇਸਿਕਲੀ ਇਹ ਕਿਵੇਂ ਗਿਆ ਉਹ ਕਿੱਥੇ ਰਹਿੰਦਾ ਸੀ ਕਿਹਦੇ ਕੱਚ ਸੀਗਾ ਕਿਵੇਂ ਇਹਦਾ ਕੋਆਰਡੀਨੇਸ਼ਨ ਹੁੰਦਾ ਸੀਗਾ ਕ੍ਰਾਈਮ ਕਿਵੇਂ ਆਰਗੇਸਟ੍ਰੇਟ ਹੁੰਦਾ ਸੀਗਾ ਇਹ ਸਾਰੇ ਖੁਲਾਸੇ ਇਹਦੇ ਕੋਲੋਂ ਅਸੀਂ ਕਰਵਾਵਾਂਗੇ ਇੱਕ ਗੱਲ ਹੋ ਗਈ ਹੈ ਸਰ I believe in 2023. Okay. <coughs>